ਹੈਲੋ ਫਰੈਂਡਸ, ਆਦਾਬ, ਪ੍ਰਣਾਮ, ਨਮਸਕਾਰ, ਸਤਿ ਸ਼੍ਰੀ ਅਕਾਲ। ਆਪ ਸਭ ਦਾ ਮੇਰੇ ਸਿੰਪਲ ਗਾਰਡਨ ਤੇ ਸਵਾਗਤ ਹੈ ਜੀ। ਅੱਜ ਰੈਸਪੀ ਸ਼ੇਅਰ ਕਰਾਂਗੇ, ਕੁਕਿੰਗ ਦਾ ਵੀਡੀਓ ਬਣਾਵਾਂਗੇ। ਅੱਜ ਦੀ ਰੈਸਪੀ ਹੈ ਜਿਹੜੀ ਜੀ, ਆਪਾਂ ਹਰੇ ਚਨੇ ਦੀ ਕੜੀ ਬਣਾਵਾਂਗੇ। ਆ ਦਹੀਂ ਆ, 2 ਦਿਨ ਬੇਹਾ ਕਰਕੇ ਲੈ ਲਿਆ ਮੈਂ। ਤੇ ਆਹ ਆਪਣਾ ਹੈਗੇ ਹਰੇ ਚਨੇ, ਮਾਰਕੀਟ ਦੇ ਵਿੱਚ ਅਵੇਲੇਬਲ ਨੇ ਅੱਜ ਕੱਲ੍ਹ। ਤੇ ਆਹ ਆਪਣੇ ਕੋਲੇ ਮੇਥੀ ਆ ਤੇ ਵਿੱਚ ਥੋੜ੍ਹਾ ਜਿਹਾ ਪਿਆਜ਼ ਆ, ਅੱਧਾ ਕੁ। ਤੇ ਆਹ ਆਪਣਾ ਵੇਸਣ ਆ ਜੀ। ਵੇਸਣ ਤੇ ਮੇਥੀ ਨੂੰ ਮਿਕਸ ਕਰਕੇ ਇਹਦਾ ਆਪਾਂ ਡੋ ਬਣਾਵਾਂਗੇ। ਉਹਦੀਆਂ ਇਹਨੂੰ ਮੇਥੀ ਮੁੱਠੀਆਂ ਕਹਿ ਦਿੰਦੇ ਆ, ਮੇਥੀ ਦੇ ਸਮਝੋ ਮੇਥੀ ਦੇ ਆਪਾਂ ਪਕੌੜੇ ਬਣਾਵਾਂਗੇ ਜੀ। ਤੇ ਆਹ ਜਿਹੜਾ ਵੇਸਣ ਆ ਨਾ, ਆਪਣਾ ਜਿਹੜੇ ਹਰੇ ਚਨੇ ਆ, ਇਹਨੂੰ ਦਹੀਂ 'ਚ ਪਾ ਕੇ ਆਪਾਂ ਗ੍ਰਾਈਂਡ ਕਰ ਲਾਂਗੇ। ਇਹ ਕੜੀ ਬਣਾਵਾਂਗੇ ਇਹਦੀ। ਆਪਣਾ ਰੈਸਪੀ ਦਾ ਨਾਂ ਹੈ ਹਰੇ ਚਨੇ ਦੀ ਕੜੀ ਤੇ ਮੇਥੀ ਮੁੱਠੀਆਂ। ਤੇ ਆਹ ਮੈਂ ਪਕੌੜੇ ਜਿਹੜਾ ਤਲਣ ਦੇ ਲਈ ਤੇਲ ਲੈ ਲਿਆ ਵਾ, ਆ ਮਿਕਸ ਗ੍ਰਾਈਂਡਰ ਆ। ਆਪਾਂ ਦਹੀਂ ਤੇ ਹਰੇ ਚਨੇ ਨੂੰ ਗ੍ਰਾਈਂਡ ਕਰਾਂਗੇ। ਵਿੱਚ ਨਮਕ, ਮਿਰਚ, ਕਾਲੀ ਮਿਰਚ ਤੇ ਆਹ ਸਾਰੇ ਮਸਾਲੇ ਮੈਂ ਕੋਲੇ ਰੱਖ ਲਏ ਆ। ਇਹ ਪਾ ਕੇ ਇਹਨੂੰ ਗ੍ਰਾਈਂਡ ਕਰਾਂਗੇ। ਸਭ ਤੋਂ ਪਹਿਲਾਂ ਅਸੀਂ ਜਿਹੜਾ ਮੇਥੀ ਨੂੰ ਧੋ ਕੇ ਸਵਾਰ ਕੇ ਇੰਨਾ ਕੁ ਕੱਟ ਕੇ ਲੈ ਲਿਆ ਵਾ। ਮੇਥੀ ਦੇ ਵਿੱਚ ਇੱਥੇ ਨਮਕ ਮਿਰਚ ਪਾ ਕੇ ਆਪਾਂ ਡੋ ਤਿਆਰ ਕਰਦੇ ਹਾਂ। ਪਹਿਲਾਂ ਡੋ ਤਿਆਰ ਕਰਕੇ ਰੱਖ ਦਿੰਦੇ ਹਾਂ ਤੇ ਉਦੋਂ ਤੱਕ ਆਪਾਂ ਜਦ ਤੱਕ ਉਹ ਆਟਾ ਟਿਕ ਜੂਗਾ, ਫਿਰ ਆਪਾਂ ਉਹ ਬਣਾਵਾਂਗੇ, ਗ੍ਰਾਈਂਡ ਕਰ ਲਾਂਗੇ ਹਰੇ ਚਨੇ ਨੂੰ। ਤਾਂ ਚਲੋ ਫਰੈਂਡਸ, ਮੈਂ ਠੀਕ ਠਾਕ ਹਾਂ, ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਤਾਂ ਸ਼ੁਰੂ ਕਰਦੇ ਹਾਂ ਜੀ ਰੈਸਪੀ। ਚਲੋ ਮੇਰੀ ਵੀਡੀਓ ਵਿੱਚ। ਹਾਂਜੀ ਫਰੈਂਡਸ, ਆਪਾਂ ਇੰਨਾ ਕੁ ਵੇਸਣ ਲਿਆ ਵਾ। ਇਹ ਵੇਸਣ ਦੇ ਹਿਸਾਬ ਨਾਲ ਹੀ ਆਪਾਂ ਇਹਦੇ ਵਿੱਚ ਨਮਕ ਮਿਰਚ ਪਾ ਲੈਣਾ ਵਾ। ਮਾੜਾ ਜਿਹਾ ਜੀਰਾ ਪਾ ਲੈਂਦੇ ਹਾਂ ਸਾਬਤ, ਥੋੜ੍ਹਾ ਜਿਹਾ ਪੀਸਿਆ ਹੋਇਆ ਧਨੀਆ ਪਾ ਲੈਂਦੇ ਹਾਂ ਤੇ ਥੋੜ੍ਹੀ ਜਿਹੀ ਲਾਲ ਮਿਰਚ ਆ, ਹਰੀ ਮਿਰਚ ਵੀ ਪੀਸੀ ਹੋਈ ਪਾ ਸਕਦੇ ਹਾਂ। ਨਮਕ ਆਪਣਾ ਹਰੀ ਮਿਰਚ ਪੀਸੀ ਹੋਈ, ਅਦਰਕ ਦਾ ਜਿਹੜਾ ਪੇਸਟ ਵੀ ਪਾ ਸਕਦੇ ਹਾਂ, ਪਰ ਮੈਂ ਨਹੀਂ ਪਾਇਆ। ਮੈਂ ਉਹਨਾਂ ਨੂੰ ਸਿਰਫ ਸਭ ਨੂੰ ਤੜਕੇ ਵਿੱਚ ਪਾਉਂਗੀ। ਤੇ ਥੋੜ੍ਹੀ ਜਿਹੀ ਹਲਦੀ ਪਾ ਲੈਂਦੇ ਹਾਂ ਤੇ ਬਾਕੀ ਨਮਕ ਅਸੀਂ ਸਵਾਦ ਅਨੁਸਾਰ ਪਾ ਲੈਂਦੇ ਹਾਂ। ਜਿੰਨਾ ਕੁ ਵੇਸਣ ਆ, ਆਪਾਂ ਨਮਕ ਪਾ ਲਿਆ ਜੀ। ਸਭ ਕੁਝ ਪਾਉਣ ਤੋਂ ਬਾਅਦ ਆਪਾਂ ਇਹਦੇ ਵਿੱਚ ਆਹ ਜਿਹੜੀ ਮੇਥੀ ਹੈ ਇਹ ਪਾ ਲੈਂਦੇ ਹਾਂ ਤੇ ਇਹਦਾ ਡੋ ਜਿਹਾ ਤਿਆਰ ਕਰ ਲੈਂਦੇ ਹਾਂ। ਨਾ ਹੀ ਸੌਫਟ ਹੋਵੇ, ਨਾ ਹੀ ਜ਼ਿਆਦਾ ਹਾਰਡ ਹੋਵੇ। ਮੇਥੀ ਉਨੀ ਕੁ ਪਾਵਾਂਗੇ ਜਿੰਨੀ ਇੰਨਾ ਕੁ ਵੇਸਣ ਦੇ ਵਿੱਚ ਜਿਹੜੀ ਮਿਕਸ ਹੋ ਜੇ। ਇਹਦਾ ਡੋ ਤਿਆਰ ਕਰ ਲੈਂਦੇ ਹਾਂ ਜੀ।
ਪਾਣੀ ਬਾਅਦ 'ਚੋਂ ਪੈਣਾ, ਪਹਿਲਾਂ ਮੇਥੀ ਦੇ ਨਾਲ ਮਸਲ ਲਓ ਥੋੜ੍ਹਾ ਜਿਹਾ, ਵੀ ਖੜਵੀਂ ਜਿਹੀ ਮੇਥੀ ਉਹ ਵੀ ਠੀਕ ਹੋ ਜੂਗੀ। ਅਤੇ ਇਸ ਤਰ੍ਹਾਂ ਦਾ ਬਣ ਜੂਗਾ ਇਹ। ਆਪਾਂ ਡੋ ਤਿਆਰ ਕਰਨਾ, ਹੋਰ ਮੇਥੀ ਨਹੀਂ ਪਾਉਣੀ, ਇੰਨੀ ਕੁ ਬਹੁਤ ਆ। ਮੇਥੀ ਮੁੱਠੀਆਂ, ਮਤਲਬ ਮੇਥੀ ਦੇ ਪਕੌੜੇ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਆਪਾਂ ਬਣਾਉਣੇ ਆ। ਲਓ ਇਹਨੂੰ ਆਪਾਂ ਰੱਖ ਦਿੰਦੇ ਹਾਂ ਕਰਕੇ, ਜਦ ਤੱਕ ਟਿਕ ਜੂਗਾ। ਹਾਂਜੀ ਫਰੈਂਡਸ, ਆਹ ਡੋ ਮੈਂ ਤਿਆਰ ਕਰ ਲਿਆ ਵਾ। ਇਹਨੂੰ ਆਪਾਂ ਥੋੜ੍ਹੀ ਦੇਰ ਲਈ ਢੱਕ ਕੇ ਰੱਖ ਦਿੰਦੇ ਹਾਂ ਰੈਸਟ ਕਰਨ ਲਈ, ਜਦ ਤੱਕ ਆਪਾਂ ਮਿਕਸੀ ਦੇ ਵਿੱਚ ਹਰੇ ਚਨੇ ਪਾ ਲੈਂਦੇ ਹਾਂ। ਮਿਕਸੀ 'ਚ ਆਪਾਂ ਲੈ ਲਏ ਹਰੇ ਚਨੇ, ਠੀਕ ਹੈ ਜੀ। ਇਹਨੂੰ ਥੋੜ੍ਹਾ ਥੋੜ੍ਹਾ ਪਾ ਕੇ ਆਪਾਂ ਨਾ ਦਹੀਂ ਥੋੜ੍ਹਾ ਥੋੜ੍ਹਾ ਪਾਉਣਾ ਵਾ, ਥੋੜ੍ਹਾ ਜਿਹਾ ਦਹੀਂ ਪਾ ਕੇ ਇਹਨੂੰ, ਦਹੀਂ ਮੈਂ ਘੋਟ ਕੇ ਰੱਖ ਲਿਆ, ਇਹਨੂੰ ਆਪਾਂ ਗ੍ਰਾਈਂਡ ਕਰ ਲੈਣਾ। ਚੱਲਦੇ ਹਾਂ ਮਿਕਸੀ ਦੇ ਕੋਲੇ। ਇਹਦਾ ਬਰੀਕ ਪੇਸਟ ਬਣਾ ਲੈਣਾ ਆਪਾਂ। ਆ ਦੇਖੋ ਫਰੈਂਡਸ, ਸਾਰੇ ਜਿਹੜੇ ਹਰੇ ਚਨੇ ਆ ਉਹ ਪਿਸ ਗਏ ਨੇ, ਇਹਦਾ ਲਿਕੁਇਡ ਬਣ ਗਿਆ। ਮਾੜੇ ਮੋਟੇ ਵਿੱਚ ਦਾਣੇ ਰਹਿ ਵੀ ਜਾਣਗੇ ਤਾਂ ਵੀ ਕੋਈ ਗੱਲ ਨਹੀਂ। ਤਾਂ ਆਪਾਂ ਇਹਦੇ ਵਿੱਚ ਪੂਰਾ ਦਹੀਂ ਆ ਜਿਹੜਾ ਪਾ ਲੈਣਾ ਵਾ। ਤੇ ਤਦ ਤੱਕ ਆਪਾਂ ਤੇਲ ਗਰਮ ਕਰਨ ਲਈ ਰੱਖ ਦਿੰਦੇ ਹਾਂ। ਆਹ ਮੈਂ ਗੈਸ ਔਨ ਕਰਤਾ, ਗੈਸ ਔਨ ਕਰਤਾ, ਆਪਣਾ ਜਿਹੜਾ ਤੇਲ ਆ ਗਰਮ ਹੋ ਜਾਵੇ। ਆਹ ਹੁਣ ਕੜ੍ਹੀ ਆ ਜਿਹੜੀ ਬਣ ਗਈ ਆ। ਆਪਾਂ ਜਿਹੜੇ ਚਨੇ ਆ ਇਹਨੂੰ ਪੂਰੇ ਦਹੀਂ ਦੇ ਵਿੱਚ ਪਲਟ ਦੇਣਾ, ਠੀਕ ਹੈ ਜੀ। ਚਨੇ ਸਾਰੇ ਆ ਜਿਹੜੇ ਇਹ ਦੇਖੋ ਪਿਸ ਗਏ ਆ। ਤੇ ਇਹਨੂੰ ਪਾਣੀ ਪਾ ਕੇ ਥੋੜ੍ਹਾ ਜਿਹਾ ਖੰਗਾਲ ਲੈਣਾ। ਆਹ ਕੜ੍ਹੀ ਆਪਣੀ ਤਿਆਰ ਹੋ ਗਈ ਆ। ਪਕੌੜੇ ਤਿਆਰ ਕਰ ਲੈਂਦੇ ਹਾਂ। ਦੋ ਸਟੈਪ ਪਹਿਲਾਂ ਨੇ, ਬਾਅਦ ਚੋਂ ਫਿਰ ਤੜਕਾ ਲਾਉਣਾ ਰਹਿ ਜਾਊਗਾ। ਤੇ ਆਹ ਮੇਰਾ ਜਿਹੜਾ ਆਇਲ ਗਰਮ ਕਰਨਾ ਰੱਖਤਾ ਵਾ, ਤੇ ਹੁਣ ਆਪਾਂ ਬਸ ਪਕੌੜੇ ਬਣਾਉਣੇ ਆ। ਕੜ੍ਹੀ ਤਿਆਰ ਹੋ ਗਈ ਆ, ਇਹਨੂੰ ਵੀ ਢੱਕ ਕੇ ਰੱਖ ਦਿੰਦੇ ਹਾਂ ਆਪਾਂ। ਡੋ ਵੀ ਆਪਣਾ ਜਿਹੜਾ ਟਿਕ ਗਿਆ ਵਾ।
ਹਾਂਜੀ ਫਰੈਂਡਸ, ਆਹ ਪਕੌੜੇ ਨੇ। ਆਹ ਚਮਚ ਦੇ ਨਾਲ ਆਪਾਂ ਜਿਹੜੇ ਹੈਗੇ ਨੇ ਪਕੌੜੇ ਪਾ ਦੇਣੇ ਆ। ਹੱਥ ਨਾਲ ਵੀ ਪਾ ਸਕਦੇ ਹਾਂ ਅਸੀਂ, ਹੱਥ ਨਾਲ ਵੀ ਪਾ ਸਕਦੇ ਹਾਂ। ਜਿਵੇਂ ਆਹ ਆਪਾਂ ਥੋੜ੍ਹਾ ਜਿਹਾ ਪਾਣੀ ਪਾਇਆ, ਪਾਣੀ ਵਾਲੇ ਹੱਥ ਕਰਕੇ ਨਾ, ਆਹ ਦੇਖੋ, ਪਾਣੀ ਹੱਥ ਨੂੰ ਪਾਣੀ ਲਾ ਕੇ ਐਵੇਂ ਕਰਕੇ, ਜਿਹਨੂੰ ਮੇਥੀ ਮੁੱਠੀਆਂ ਕਹਿੰਦੇ ਆਪਾਂ, ਐਵੇਂ ਕਰਕੇ ਇਹਦੇ ਪਕੌੜੇ ਤਲ ਲੈਂਦੇ ਹਾਂ। ਹਾਂਜੀ ਫਰੈਂਡਸ, ਆ ਦੇਖੋ, ਪਕੌੜੇ ਆ ਜਿਹੜੇ ਆਪਾਂ ਵਿੱਚ ਪਾ ਤੇ ਆ। ਇਹਨੂੰ ਆਪਾਂ ਉਲਟ ਪਲਟ ਕੇ ਸੇਕ ਲੈਣਾ ਪਕੌੜਿਆਂ ਨੂੰ। ਮੇਥੀ ਦੇ ਇਸ ਤਰ੍ਹਾਂ ਦੇ ਪਕੌੜੇ ਬਣੇ ਆ। ਦੇਖੋ, ਇਸ ਤਰ੍ਹਾਂ ਦੀ ਇਹਦੀ ਸ਼ੇਪ ਬਣ ਗਈ ਹੈ। ਮੇਥੀ ਮੁੱਠੀਆਂ, ਹਰੇ ਚਨੇ ਦੀ ਕੜੀ ਤੇ ਮੇਥੀ ਮੁੱਠੀਆਂ। ਹਾਂਜੀ ਫਰੈਂਡਸ, ਆਪਣੇ ਜਿਹੜੇ ਪਕੌੜੇ ਬਣ ਕੇ ਤਿਆਰ ਹੋ ਗਏ ਆ ਤੇ ਆਪਾਂ ਪਕੌੜੇ ਬਣਾ ਲਏ ਆ ਤੇ ਕੜੀ ਵੀ ਤਿਆਰ ਆ। ਜੋ ਪੇਸਟ ਬਣਾਇਆ ਆਪਾਂ ਚਨੇ ਦਾ ਤੇ ਦਹੀਂ ਦਾ। ਹੁਣ ਆਪਾਂ ਗੈਸ ਆਫ ਕਰ ਦਿੰਦੇ ਆ। ਆ ਬਣ ਗਿਆ, ਗੈਸ ਆਪਾਂ ਆਫ ਕਰ ਦਿੰਦੇ ਆ। ਗੈਸ ਆਫ ਕਰਤੀ ਆ ਤੇ ਆ ਦੇਖੋ ਫਰੈਂਡ, ਆਹ ਆਪਣੇ ਜਿਹੜੇ ਹੈਗੇ ਆ ਪਕੌੜੇ ਬਣ ਕੇ ਤਿਆਰ ਹੋ ਗਏ ਆ ਤੇ ਆਹ ਆਪਣਾ ਜਿਹੜਾ ਚਨੇ ਦਾ ਤੇ ਦਹੀਂ ਦਾ ਆਪਾਂ ਲਿਕੁਇਡ ਬਣਾਇਆ, ਉਹ ਹੋ ਗਿਆ। ਇਹਦੇ ਵਿੱਚ ਆਪਾਂ ਹੁਣੇ ਹੀ ਨਾ ਕੀ ਕਰਨੇ ਆ, ਥੋੜ੍ਹੇ ਜਿਹਾ ਮੇਥੀ ਦਾਣਾ ਪਾ ਦੇਣਾ। ਮੇਥੀ ਦਾਣੇ ਨੂੰ ਮੈਂ ਤੜਕੇ 'ਚ ਨਹੀਂ ਪਾਉਂਦੀ, ਇਹ ਲਿਕੁਇਡ ਦੇ ਵਿੱਚ ਪਾ ਦੇਣਾ, ਉਦੋਂ ਤੱਕ ਥੋੜ੍ਹਾ ਜਿਹਾ ਭਿੱਜ ਜੂਗਾ। ਆਹ ਦੇਖੋ, ਮੇਥੀ ਦਾਣਾ ਪਾਤਾ ਤੇ ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਕਲੌਂਜੀ ਪਾਵਾਂਗੇ ਤੇ ਨਮਕ ਥੋੜ੍ਹਾ ਜਿਹਾ ਪਾ ਦੇਣਾ, ਮਾੜਾ ਜਿਹਾ ਇਹਦੇ 'ਚ ਨਮਕ ਪਾ ਦੇਣਾ, ਥੋੜ੍ਹਾ ਜਿਹਾ ਧਨੀਆ ਪਾਊਡਰ ਤੇ ਥੋੜ੍ਹੀ ਜਿਹੀ ਲਾਲ ਮਿਰਚ ਪਾਉਣੀ। ਤੇ ਇਹਨੂੰ ਆਪਾਂ ਪੇਸਟ ਨੂੰ ਆ ਜਿਹੜਾ ਕਰ ਲੈਣਾ। ਆਪਣਾ ਅੱਧਾ ਕੰਮ ਹੋ ਗਿਆ ਆ, ਪੇਸਟ ਵੀ ਬਣ ਗਿਆ, ਪਕੌੜੇ ਵੀ ਬਣ ਗਏ। ਤੇ ਹੁਣ ਮੈਂ ਤਿਆਰੀ ਕਰਦੀ ਹਾਂ ਤੜਕੇ ਦੀ। ਤੇ ਆਪਾਂ ਫਿਰ ਤੜਕੇ ਦੇ ਵਿੱਚ ਕੜ੍ਹੀ ਪੱਤਾ, ਰਾਈ, ਅਜਵੈਣ, ਆਪਣਾ ਕੀ ਕਹਿੰਦੇ ਆ ਉਹਨੂੰ, ਹਿੰਗ, ਆਪਾਂ ਤੜਕਾ ਲਾਉਣ ਲੱਗੇ ਮਿਲਦੇ ਹਾਂ। ਮੈਂ ਤੜਕੇ ਦੀ ਤਿਆਰੀ ਕਰ ਲਾਂਗੇ। Hello friends, welcome again. ਹੁਣ ਮੈਂ ਜਿਹੜਾ ਤੜਕਾ ਫਰੈਂਡਸ ਕੱਟ ਲਿਆ ਵਾ, ਟਮਾਟਰ, ਪਿਆਜ਼, ਦੋ ਹਰੀਆਂ ਮਿਰਚਾਂ ਕੱਟ ਲਈਆਂ, ਦੋ ਲਾਲ ਖੜੀਆਂ ਮਿਰਚਾਂ ਲੈ ਲਈਆਂ, ਲਸਣ ਤੇ ਅਦਰਕ, ਇਹ ਸਾਰਾ ਮੈਂ ਕੱਟ ਲਿਆ। ਆਹ ਕੜ੍ਹੀ ਪੱਤਾ ਵਾ ਆਪਾਂ ਜਿਹੜਾ ਪਾਉਣਾ, ਹਿੰਗ ਤੇ ਰਾਈ, ਤੇ ਆਹ ਆਪਣੇ ਹੈਗੇ ਨੇ ਪਕੌੜੇ ਜੀ। ਆਹ ਜਿਹੜੀ ਆਪਾਂ ਹਰੇ ਚਨੇ ਦਾ ਪੇਸਟ ਆ ਜਿਹੜਾ ਦਹੀਂ ਦੇ ਵਿੱਚ ਪੀਸ ਕੇ ਰੱਖਤਾ। ਤੇ ਹੁਣ ਆਪਾਂ ਲਾਉਂਦੇ ਹਾਂ ਤੜਕਾ। ਆਹ ਮੈਂ ਕੁੱਕਰ ਰੱਖ ਲਿਆ ਵਾ, ਗੈਸ ਔਨ ਕਰ ਦਿੰਦੇ ਹਾਂ। ਗੈਸ ਔਨ ਹੋ ਗਈ ਹੈ। ਤੇ ਹੁਣ ਆਪਾਂ ਸਭ ਤੋਂ ਪਹਿਲਾਂ ਆਹ ਜਿਹੜਾ ਆਪਣਾ ਕੱਲ੍ਹ ਦਾ ਹੀ ਆਇਲ ਬਚਿਆ ਹੋਇਆ ਨਾ, ਇਹਦੇ 'ਚੋਂ ਇੱਕ ਕੜਛੀ ਪਾ ਲਵਾਂਗੇ। ਆਹ ਵਾਲਾ ਆਇਲ ਆ, ਇਹਦੇ 'ਚੋਂ ਇੱਕ ਕੜਛੀ ਆਪਾਂ ਜਿਹੜੀ ਇੰਨਾ ਕੁ ਆਇਲ ਆ ਜਿਹੜਾ ਪਾਉਣਾ, ਕਿਉਂਕਿ ਪਕੌੜਿਆਂ 'ਚੋਂ ਵੀ ਨਿਕਲ ਆਉਣਾ। ਬਹੁਤ ਜ਼ਿਆਦਾ ਤੇਲ ਦਾ ਮੈਂ ਇਸਤੇਮਾਲ ਨਹੀਂ ਕਰਦੀ। ਤੇ ਮੇਰਾ ਕੁਛ ਗਲਾ ਖਰਾਬ ਆ ਥੋੜ੍ਹਾ ਜਿਹਾ। ਤਾਂ ਹੁਣ ਆਪਾਂ ਪਾਤਾ। ਇਹਦੇ ਵਿੱਚ ਆਪਾਂ ਪਾਵਾਂਗੇ ਜੀ ਹਿੰਗ ਤੇ ਰਾਈ। ਇੰਨੀ ਕੁ ਆਪਾਂ ਜਿਹੜੀ ਹਿੰਗ ਪਾ ਦੇਣੀ ਹੈ ਜੀ। ਆਹ ਦੇਖੋ, ਇੰਨੀ ਕੁ ਹਿੰਗ ਪਾਉਣੀ ਆ, ਨਾ ਰਾਈ ਪਾਉਣੀ ਆ, ਸੌਰੀ। ਹਿੰਗ ਜਮਾਂ ਹੀ ਥੋੜ੍ਹੀ ਜਿਹੀ ਪਾਉਣੀ ਆ, ਬਹੁਤ ਜ਼ਿਆਦਾ ਨਹੀਂ ਪਾਉਣੀ। ਇੰਨੀ ਕੁ ਫਰੈਂਡਸ ਆਪਾਂ ਹਿੰਗ ਪਾ ਦਿੰਦੇ ਹਾਂ। ਹਿੰਗ ਵੀ ਪਾਤੀ ਆ ਮੈਂ। ਤੇ ਹੁਣ ਆਪਾਂ ਇਹਨੂੰ ਥੋੜ੍ਹਾ ਜਿਹਾ ਚਟਕਣੇ ਦੇਣਾ, ਜਿਹੜੀ ਰਾਈ ਆ ਉਹਨੂੰ ਚਟਕਾ ਕੇ ਲੈਣਾ ਥੋੜ੍ਹਾ ਜਿਹਾ, ਚਟਕਾ ਕੇ ਤੇ ਆਪਾਂ ਹੁਣ ਪਿਆਜ਼ ਪਾ ਦੇਣੇ ਆ ਜੀ। ਪਿਆਜ਼ ਪਾ ਦੇਣੇ।
ਤੇ ਇਹਦੇ ਨਾਲ ਹੀ ਆ ਖੜੀ ਮਿਰਚ ਪਾ ਦੇਣੀ ਆ ਬਾਰੀ, ਆਹ ਵੀ ਪਾ ਦੇਣੀ ਆ। ਆ ਬਾਕੀ ਚਾਰੇ ਚੀਜ਼ਾਂ ਆਪਾਂ ਥੋੜ੍ਹਾ ਠਹਿਰ ਕੇ ਪਾਉਣੇ, ਥੋੜ੍ਹਾ ਜਿਹਾ ਪਿਆਜ਼ ਨੂੰ ਸੇਕ ਲੱਗ ਲਵੇ। ਥੋੜ੍ਹੇ ਜਿਹੇ ਪਿੰਕਿਸ਼ ਵਿੱਚ ਹੋ ਗਿਆ, ਪਿਆਜ਼ ਨੂੰ ਸੇਕ ਲੱਗ ਗਿਆ। ਹੁਣ ਆਪਾਂ ਬਾਕੀ ਦਾ ਸਾਰਾ ਸਮਾਨ ਆਹ ਪਾ ਦੇਣਾ। ਬਸ ਤੜਕਾ ਤਿਆਰ ਕਰਕੇ ਨਮਕ, ਮਿਰਚ, ਹਲਦੀ ਸਾਰਾ ਕੁਛ ਪਾ ਦੇਣਾ। ਥੋੜ੍ਹੀ ਜਿਹੀ ਕਾਲੀ ਮਿਰਚ ਵੀ ਪਾਉਂਗੀ। ਹਾਂਜੀ ਫਰੈਂਡਸ, ਆਹ ਤੜਕਾ ਦੇਖੋ ਜੀ ਆਪਣਾ ਤਿਆਰ ਹੋ ਗਿਆ ਵਾ ਤੜਕਾ। ਹੁਣ ਆਪਾਂ ਇਹਦੇ ਵਿੱਚ ਕੜ੍ਹੀ ਪਾ ਦੇਣੀ ਆ। ਤੜਕਾ ਬਿਲਕੁਲ ਤਿਆਰ ਹੋ ਗਿਆ ਵਾ ਸਾਰਾ, ਖੜਮਾ ਖੜਮਾ ਹੀ ਆ ਉਹ। ਤੇ ਤੜਕਾ ਤਿਆਰ ਹੋ ਗਿਆ। ਹੁਣ ਆਪਾਂ ਜਿਹੜੀ ਕੜ੍ਹੀ ਆ ਇਹ ਵਿੱਚ ਪਾ ਦੇਣੀ ਆ। ਆਪਾਂ ਕੜ੍ਹੀ ਪਾਤੀ, ਥੋੜ੍ਹਾ ਜਿਹਾ ਪਾਣੀ ਹੋਰ ਪਾ ਦੇਣਾ, ਕਿਉਂਕਿ ਜਦੋਂ ਆਪਾਂ ਪਕੌੜੇ ਪਾਵਾਂਗੇ ਨਾ ਵਿੱਚ, ਆਹ ਵਾਲੇ ਜਿਹੜੇ ਹੈਗੇ ਆਪਣੇ ਆਹ ਮੇਥੀ ਵਾਲੇ ਪਕੌੜੇ, ਤਾਂ ਇਹ ਪਾਣੀ ਸੋਖ ਲੈਣਗੇ। ਆਪਾਂ ਨੂੰ ਥੋੜ੍ਹਾ ਜਿਹਾ ਪਾਣੀ ਹੋਰ ਪਾਉਣਾ ਪੈਣਾ ਇਹਦੇ 'ਚ। ਤੇ ਹੁਣ ਆਪਾਂ ਇਹਨੂੰ ਆਰਾਮ ਨਾਲ ਅੱਧੇ ਘੰਟੇ ਤੱਕ ਪਕਾਉਣਾ ਵਾ। ਜੇ ਆਪਾਂ ਕੋਲੇ ਖੜਨਾ ਤਾਂ ਇਹਨੂੰ ਆਪਾਂ ਤੇਜ਼ ਵੀ ਰੱਖ ਸਕਦੇ ਹਾਂ, ਇੱਕ ਦੋ ਉਬਾਲੀਆਂ ਦਵਾ ਕੇ ਆਪਾਂ ਤੇਜ਼ ਕਰ ਦਾਂਗੇ, ਸਿਮ ਕਰ ਦਾਂਗੇ ਤੇਜ਼ 'ਤੇ ਇਹਨੂੰ ਉਬਾਲੀ ਆ ਲੈਣ ਦਿਓ। ਤੇ ਇਹਨੂੰ ਆਪਾਂ ਅੱਧੇ ਘੰਟੇ ਤੱਕ ਪਕਾਉਣਾ। ਕੜ੍ਹੀ ਨੂੰ ਅੱਧੇ ਘੰਟੇ ਤੱਕ ਆਪਾਂ ਪਕਾਉਣਾ ਵਾ। ਤੇ ਜਦੋਂ ਥੋੜ੍ਹਾ ਜਿਹਾ ਥੱਲੇ ਉਤਾਰਨ ਦੀ ਵਾਰੀ ਆਊਗੀ ਤਾਂ 5 ਕੁ ਮਿੰਟ ਪਹਿਲਾਂ ਆਪਾਂ ਇਹਨੂੰ ਪਾ ਕੇ ਪਕੌੜੇ ਤੇ ਬੰਦ ਕਰਕੇ ਰੱਖ ਦੇਣਾ ਜੀ। ਤਾਂ ਮਿਲਦੇ ਹਾਂ ਆਪਾਂ ਅੱਧੇ ਘੰਟੇ ਬਾਅਦ ਫਰੈਂਡਸ। ਹਾਂਜੀ ਫਰੈਂਡਸ, ਆਪਣੀ ਜਿਹੜੀ ਕੜ੍ਹੀ ਬਣ ਕੇ ਬਿਲਕੁਲ ਤਿਆਰ ਹੋ ਗਈ ਹੈ। ਆ ਦੇਖੋ, ਮੈਂ 2 ਮਿੰਟ ਪਹਿਲਾਂ ਪਕੌੜੇ ਵੀ ਪਾਤੇ ਸੀਗੇ। ਕੜ੍ਹੀ ਬਣ ਕੇ ਬਿਲਕੁਲ ਤਿਆਰ ਆ। ਆਪਾਂ ਇਹਦੇ 'ਚ ਪਾ ਕੇ ਦਿਖਾ ਦਿੰਦੇ ਹਾਂ, ਹਜੇ ਹੋਰ ਵੀ ਗਾੜ੍ਹੀ ਹੋਊਗੀ ਇਹ। 2 ਮਿੰਟਾਂ ਤੱਕ ਆਪਾਂ ਇਹਦੇ 'ਚ ਪਾ ਕੇ ਦਿਖਾ ਦਿੰਦੇ ਹਾਂ ਤੁਹਾਨੂੰ। ਆ ਦੇਖੋ, ਬਹੁਤ ਹੀ ਚੰਗਾ ਕਲਰ ਆਇਆ। ਤੇ ਤੁਸੀਂ ਵੀ ਬਣਾਇਓ ਤੇ ਮੈਨੂੰ ਫਿਰ ਕਮੈਂਟ ਵਿੱਚ ਦੱਸਿਓ ਵੀ ਤੁਹਾਡੀ ਕਿੱਦਾਂ ਦੀ ਬਣੀ ਆ। ਆਹ ਦੇਖੋ ਜੀ, ਇਹਨੇ ਹਜੇ ਹੋਰ ਗਾੜ੍ਹੀ ਹੋ ਜਾਣਾ, ਹਜੇ ਹੁਣੇ ਹੁਣੇ ਬਣਾਈ ਆ। ਆਹ ਦੇਖੋ ਜੀ, ਆਪਣੀ ਕੜ੍ਹੀ ਜਿਹੜੀ ਬਣ ਕੇ ਤਿਆਰ ਹੋ ਗਈ ਆ। ਤੇ ਹੁਣ ਆਪਾਂ ਵੀਡੀਓ ਐਂਡ ਕਰਦੇ ਹਾਂ ਫਰੈਂਡਸ। ਬਣਾਇਓ, ਖਾਇਓ ਤੇ ਮੇਰੇ ਨਾਲ ਕਮੈਂਟਾਂ ਵਿੱਚ ਦੱਸਿਓ ਵੀ ਕਿਵੇਂ ਬਣੀ ਹੈ ਤੁਹਾਡੀ। ਤੇ ਜੇ ਥੋੜ੍ਹੀ ਜਿਹੀ ਵੀ ਵੀਡੀਓ ਅੱਛੀ ਲੱਗੀ ਹੋਵੇ ਤਾਂ ਇਹ ਕੀ ਕੜੀ ਬੈ ਵੀ ਨਹੀਂ ਕਰਦੀ ਮੇਥੀ ਦੀ ਕਰਕੇ ਤੇ ਹੈਲਦੀ ਵੀ ਆ ਹਰੇ ਚਨੇ ਦੀ ਕਰਕੇ। ਸੋ ਫਰੈਂਡਸ, ਵੀਡੀਓ ਐਂਡ ਕਰਦੀ ਹਾਂ। ਜੇ ਚੰਗੀ ਲੱਗੀ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ ਤੇ ਮੇਰਾ ਚੈਨਲ ਵੀ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਕਿਸੇ ਨਵੀਂ ਵੀਡੀਓ 'ਚ ਨਵੇਂ ਆਈਡੀਆ ਦੇ ਨਾਲ। Okay friend, bye bye, take care.